ਗੱਲ Australia Study visa ਦੀ ਕਰਨ ਜਾ ਰਹੇ ਹਾਂ। ਸੋ ਅੱਜ ਬੜੇ ਹੀ ਅਹਿਮ ਟੌਪਿਕ ਦੇ ਉੱਪਰ ਅਸੀਂ ਗੱਲ ਕਰਨੀ ਹੈ, ਕਿਉਂਕਿ ਜਦੋਂ Australia Study visa ਦੀ ਗੱਲ ਹੁੰਦੀ ਹੈ ਤਾਂ ਸਟੂਡੈਂਟਸ ਦੇ ਮਨ ਵਿੱਚ ਫੰਡਸ ਨੂੰ ਲੈ ਕੇ ਕਈ ਸਵਾਲ ਹੁੰਦੇ ਨੇ। ਸੋ ਹੋਣੇ ਵੀ ਚਾਹੀਦੇ ਨੇ, ਕਿਉਂਕਿ ਫੰਡਸ ਨੂੰ ਲੈ ਕੇ ਕਲੈਰਿਟੀ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਫੰਡਸ ਦੇ ਟੌਪਿਕ ਤੇ ਅੱਜ ਬਹੁਤ ਹੀ ਖਾਸ ਗੱਲਾਂ ਦੱਸਣ ਜਾ ਰਹੇ ਹਾਂ। ਡਿਫਰੈਂਟ ਡਿਫਰੈਂਟ ਪ੍ਰੋਫਾਈਲ ਨੂੰ ਲੈ ਕੇ ਗੱਲ ਕਰਾਂਗੇ ਕਿ ਜਿਨ੍ਹਾਂ ਦੇ ਪੇਰੈਂਟਸ ਦਾ ਆਪਣਾ ਬਿਜ਼ਨਸ ਹੈ, ਉਹਨਾਂ ਲਈ ਫੰਡਸ ਵਿੱਚ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਜਾਂ ਫਿਰ ਜਿਹੜੇ ਐਗਰੀਕਲਚਰ ਦੇ ਵਿੱਚ ਨੇ ਜਾਂ ਜਿਨ੍ਹਾਂ ਦੀ ਗਵਰਨਮੈਂਟ ਜੌਬ ਹੈ, ਤਾਂ ਉਹਨਾਂ ਨੂੰ ਫੰਡਸ ਆਪਣੇ ਸ਼ੋਅ ਕਰਨ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਬਹੁਤ ਹੀ ਖਾਸ ਵੀਡੀਓ, ਸਟੂਡੈਂਟਸ ਇਸ ਵੀਡੀਓ ਨੂੰ ਆਪਣੇ ਫਰੈਂਡਸ ਦੇ ਨਾਲ ਵੀ ਸ਼ੇਅਰ ਜ਼ਰੂਰ ਕਰਨ, ਜਿਹੜੇ ਵੀ ਸਟੂਡੈਂਟ Australia Study visa ਲਈ ਮਨ ਬਣਾ ਰਹੇ ਨੇ, ਤਾਂ ਕਿ ਫੰਡਸ ਵਾਲਾ ਪੁਆਇੰਟ ਤੁਹਾਨੂੰ ਪੂਰੀ ਤਰ੍ਹਾਂ ਨਾਲ ਕਲੀਅਰ ਹੋ ਸਕੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot kaur ਔਰ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀ ਸਕੇਅਰ ਐਜੂਕੇਸ਼ਨ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਮਨਪ੍ਰੀਤ ਜੀ, ਇੱਕ ਬਹੁਤ ਹੀ ਖਾਸ ਪੁਆਇੰਟ ਹੈ, ਅਗਰ ਸਟੂਡੈਂਟ ਇੱਥੇ ਫੋਕਸ ਨਹੀਂ ਕਰਦਾ ਫੰਡਸ ਨੂੰ ਲੈ ਕੇ ਤਾਂ ਆਪਾਂ ਕਈ ਵਾਰੀ ਰਿਫਿਊਜ਼ਲਸ ਵੀ ਦੇਖਦੇ ਹਾਂ, ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਟੂਡੈਂਟ ਪੂਰੀ ਤਿਆਰੀ ਦੇ ਨਾਲ ਅੱਗੇ ਵਧਣ, ਰਿਫਿਊਜ਼ਲ ਬਿਲਕੁਲ ਵੀ ਉਹਨਾਂ ਨੂੰ ਫੇਸ ਕਰਨਾ ਨਾ ਪਵੇ। ਔਰ ਫੰਡਸ ਨੂੰ ਲੈ ਕੇ ਮੈਂ ਜ਼ਰੂਰ ਚਾਹਾਂਗੀ ਕਿ ਬਿਜ਼ਨਸ ਬੈਕਗ੍ਰਾਉਂਡ ਤੋਂ ਹੈ ਕੋਈ, ਐਗਰੀਕਲਚਰ ਤੋਂ ਹੈ, ਜਾਂ ਜਿਨ੍ਹਾਂ ਦੇ ਪੇਰੈਂਟਸ ਗਵਰਨਮੈਂਟ ਜੌਬ ਦੇ ਵਿੱਚ ਨੇ, ਉਹਨਾਂ ਨੂੰ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਤੇ ਤੁਸੀਂ ਇੱਕ ਇੱਕ ਪੁਆਇੰਟ ਅੱਜ ਦੀ ਵੀਡੀਓ ਦੇ ਜ਼ਰੀਏ ਉਹਨਾਂ ਨੂੰ ਜ਼ਰੂਰ ਕਲੀਅਰ ਕਰ ਦਿਓ।
ਹਾਂਜੀ ਹਾਂਜੀ ਮੈਮ, ਦੇਖੋ, ਫੰਡਸ ਇੱਕ ਬਹੁਤ ਜ਼ਰੂਰੀ ਫੈਕਟਰ ਹੈ ਜਿਹੜਾ ਇੱਕ ਸਟੂਡੈਂਟ visa ਦੇ ਵਿੱਚ ਪਲੇ ਕਰਦਾ ਹੈ। ਪਹਿਲਾਂ ਇਹ ਹੁੰਦਾ ਸੀਗਾ ਕਿ ਸਟੂਡੈਂਟ ਨੇ ਸਿਰਫ ਆਪਣੀ ਕਲਾਸ ਕੰਪਲੀਟ ਕੀਤੀ, ਪਲੱਸ ਟੂ ਕੀਤੀ ਜਾਂ ਬੈਚਲਰਸ ਕੀਤੀ, ਉਹਨੇ ਆਫਰ ਲੈਟਰ ਲਈ ਅਪਲਾਈ ਕੀਤਾ, ਆਫਰ ਲੈਟਰ ਆਏ, ਪੇਮੈਂਟ ਕੀਤੀ, ਫੀ ਪੇਮੈਂਟ, ਔਰ ਬੱਚਾ ਚਲਾ ਜਾਂਦਾ ਸੀਗਾ ਆਸਟ੍ਰੇਲੀਆ। ਬਟ ਹੁਣ ਪੇਰੈਂਟਸ ਦਾ ਵੀ ਰੋਲ ਓਨਾ ਹੀ ਜ਼ਰੂਰੀ ਹੋ ਗਿਆ ਜਿੰਨਾ ਕਿ ਇੱਕ ਸਟੂਡੈਂਟ ਦਾ ਰੋਲ ਹੈ। ਪੇਰੈਂਟਸ ਨੂੰ ਇੱਕ ਸਾਲ ਪਹਿਲਾਂ, ਮੈਂ ਤਾਂ ਕਹੂੰਗਾ ਕਿ ਇੱਕ ਸਾਲ ਪਹਿਲਾਂ ਹੀ ਪ੍ਰਿਪਰੇਸ਼ਨ ਕਰਨੀ ਪਏਗੀ, because ਹੁਣ ਆਈਟੀਆਰਸ ਜਿਹੜੀਆਂ ਨੇ, ਫਾਈਨੈਂਸ਼ੀਅਲ ਇਨਕਮ ਹੈ ਜਿਹੜੀ ਪੇਰੈਂਟਸ ਦੀ, ਉਹ ਬਹੁਤ ਅਹਿਮ ਰੋਲ ਪਲੇ ਕਰ ਰਹੀ ਹੈ। ਜਿੱਦਾਂ ਕਿ universities ਹੁਣ ਇਹ ਚਾਹੁੰਦੀਆਂ ਕਿ ਜਿਹੜੀ ਇਨਕਮ ਹੈ ਉਹ ਘੱਟੋ ਘੱਟ ਪੇਰੈਂਟਸ ਦੀ ਬਾਰਾਂ ਚੌਦਾਂ ਲੱਖ ਰੁਪਏ ਪੇਰੈਂਟਸ ਦੀ ਇਨਕਮ ਹੀ ਸਿਰਫ ਹੋਏ। ਔਰ ਅਗਰ ਪੇਰੈਂਟਸ ਬਿਜ਼ਨਸ ਬੈਕਗ੍ਰਾਉਂਡ ਤੋਂ ਹੈ ਤਾਂ ਉਹਨਾਂ ਨੂੰ ਸਮਝਣਾ ਪਏਗਾ ਕਿ ਉਹਨਾਂ ਨੂੰ ਜਿਹੜਾ ਪਹਿਲਾਂ ਟ੍ਰੈਂਡ ਸੀਗਾ ਕਿ ਬਿਜ਼ਨਸ ਕਿਤੇ ਵੀ ਰਜਿਸਟਰ ਨਹੀਂ ਸੀ ਹੁੰਦਾ, ਕੋਈ ਜੀਐਸਟੀ ਨੰਬਰ ਨਹੀਂ ਸੀ ਹੁੰਦਾ, ਉਦੋਂ ਕੰਮ ਚੱਲ ਜਾਂਦਾ ਸੀਗਾ। ਬਟ ਹੁਣ universities ਬਿਲਕੁਲ ਵੀ ਅਲਾਉ ਨਹੀਂ ਕਰਦੀਆਂ। universities ਕਹਿੰਦੀਆਂ ਕਿ ਅਗਰ ਤੁਸੀਂ ਬਿਜ਼ਨਸ ਕਰ ਰਹੇ ਹੋ, ਬਿਜ਼ਨਸ ਜੈਨੂਅਨ ਹੋਣਾ ਚਾਹੀਦਾ, ਤੁਹਾਡੇ ਕੋਲ ਉਹਦਾ ਜੀਐਸਟੀ ਨੰਬਰ ਹੋਵੇ, ਕਰੰਟ ਅਕਾਊਂਟ ਸਟੇਟਮੈਂਟ ਹੋਵੇ, ਬਿਜ਼ਨਸ ਰਜਿਸਟਰਡ ਹੋਵੇ ਪੁਰਾਣਾ। ਇਹ ਨਹੀਂ ਹੈ ਕਿ ਤੁਸੀਂ ਅੱਜ ਰਜਿਸਟਰ ਕਰਵਾਓ ਸਿਰਫ ਬੱਚੇ ਨੂੰ ਭੇਜਣ ਲਈ। ਸੋ ਚੀਜ਼ਾਂ ਬਹੁਤ ਚੇਂਜ ਹੋ ਗਈਆਂ। ਪੇਰੈਂਟਸ ਨੂੰ ਅਵੇਅਰ ਹੋਣਾ ਪਏਗਾ ਕਿ ਪੇਰੈਂਟਸ ਨੂੰ ਵੀ ਉਨੀ ਹੀ ਤਿਆਰੀ ਕਰਨੀ ਪਏਗੀ ਜਿੰਨੇ ਕਿ ਬੱਚੇ ਤਿਆਰੀ ਕਰਦੇ ਆਪਣੇ ਬਾਹਰ ਜਾਣ ਲਈ। ਬਿਜ਼ਨਸ ਦੇ ਵਿੱਚ ਜਿੱਦਾਂ ਕਿ ਕਈ ਫੈਕਟਰਸ ਨੇ, ਕਈ ਕਈ ਕਹਿੰਦੇ ਆ ਕਿ ਸਾਡਾ ਬਿਜ਼ਨਸ ਇੰਨਾ high ਸਕੇਲ ਤੇ ਨਹੀਂ ਹੈ ਕਿ ਜੀਐਸਟੀ ਨੰਬਰ ਹੋਵੇ। ਉਸ ਦੇ ਵਿੱਚ ਵੀ ਤੁਸੀਂ ਜ਼ਰੂਰੀ ਨਹੀਂ ਹੈ, ਤੁਸੀਂ ਆਪਣਾ ਕਰੰਟ ਅਕਾਊਂਟ ਦੀ ਸਟੇਟਮੈਂਟ ਦਿਖਾ ਸਕਦੇ ਹੋ, ਬਟ ਕਰੰਟ ਅਕਾਊਂਟ we recent open ਨਹੀਂ ਹੋਣਾ ਚਾਹੀਦਾ, ਘੱਟੋ ਘੱਟ ਦੋ ਤਿੰਨ ਸਾਲ ਪੁਰਾਣਾ ਕਰੰਟ ਅਕਾਊਂਟ ਹੋਵੇ। ਅਗਰ ਐਮਐਸਐਮਈ ਰਜਿਸਟਰਡ ਹੈ ਤਾਂ ਉਹ ਨਵਾਂ ਰਜਿਸਟਰਡ ਨਾ ਹੋਵੇ, ਪੁਰਾਣਾ ਹੋਵੇ ਰਜਿਸਟਰਡ। ਤੇ ਜਿਹੜੇ ਚਾਰ ਪੰਜ ਡਾਕੂਮੈਂਟ ਜ਼ਰੂਰੀ ਹੁੰਦੇ ਆ ਬਿਜ਼ਨਸ ਦੇ ਵਿੱਚ, ਉਹਦੇ ਚੋਂ ਕੋਈ ਵੀ ਦੋ ਡਾਕੂਮੈਂਟ ਹੋਣੇ ਬਹੁਤ ਮੈਂਡੇਟਰੀ ਹੈ ਫਰਦਰ ਅਪਲਾਈ ਕਰਨ ਲਈ।
ਜੀ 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 ਠੀਕ ਹੈ।
ਹਾਂਜੀ।
ਤਾਂ ਬਿਜ਼ਨਸ, ਆਪਾਂ ਬਿਜ਼ਨਸ ਬੈਕਗ੍ਰਾਉਂਡ ਦੀ ਗੱਲ ਕਰ ਰਹੇ ਹਾਂ। ਅ, ਅੱਗੋਂ ਆਪਾਂ ਅਲੱਗ ਐਗਰੀਕਲਚਰ ਵਾਲਿਆਂ ਦੀ ਗੱਲ ਕਰੀਏ ਜਾਂ ਜਿਨ੍ਹਾਂ ਦੀ ਗਵਰਨਮੈਂਟ ਜੌਬ ਹੈ, ਉਹ ਉਸ ਨੂੰ ਲੈ ਕੇ ਵੀ ਜ਼ਰੂਰ ਕਲੈਰਿਟੀ ਦੇਣਾ।
ਹਾਂ, ਜਿੱਦਾਂ ਅ, ਅਗਰ ਕੋਈ ਐਗਰੀਕਲਚਰਿਸਟ ਹੈ ਤਾਂ ਹੁਣ ਪੰਜਾਬ ਹਰਿਆਣਾ ਦੇ ਵਿੱਚ ਇੱਕ ਬਹੁਤ ਅ, ਤੁਸੀਂ ਕਹਿ ਲਓ ਅਫਵਾਹ ਹੀ ਹੋ ਗਈ ਕਿ ਪੇਰੈਂਟਸ ਜਾਂ ਸਟੂਡੈਂਟਸ ਇਹ ਸੋਚਦੇ ਆ ਵੀ ਸਾਡੇ ਤਾਂ ਅ, ਅਸੀਂ ਹੁਣ ਅਪਲਾਈ ਨਹੀਂ ਕਰ ਸਕਦੇ ਕਿ universities ਐਕਸੈਪਟ ਨਹੀਂ ਕਰ ਰਹੀਆਂ ਐਗਰੀਕਲਚਰ ਇਨਕਮ ਨੂੰ। ਇਦਾਂ ਦਾ ਕੁਝ ਵੀ ਨਹੀਂ ਹੈ, universities ਹਜੇ ਵੀ ਐਕਸੈਪਟ ਕਰ ਰਹੀਆਂ। ਬਟ ਹਾਂਜੀ, ਅਗਰ ਕੋਈ ਐਗਰੀਕਲਚਰ ਨਾਲ ਰਿਲੇਟਡ ਵੀ ਆਪਣੀ ਆਈਟੀਆਰ ਜ਼ਰੂਰ ਫਾਈਲ ਕਰੋ, ਤਹਿਸੀਲਦਾਰ ਦਾ ਸਰਟੀਫਿਕੇਟ ਹੋਵੇ, ਜੇ ਫਾਰਮ ਹੋਵੇ, ਤਾਂ ਪ੍ਰੋਪਰ ਡਾਕੂਮੈਂਟੇਸ਼ਨ ਹੋਏਗੀ ਤਾਂ ਕੋਈ ਪ੍ਰੋਬਲਮ ਨਹੀਂ ਹੈ। ਇੱਕ ਐਗਰੀਕਲਚਰਿਸਟ ਦਾ ਬੱਚਾ ਵੀ ਆਸਟ੍ਰੇਲੀਆ ਜਾਂ ਕਿਸੇ ਵੀ ਹੋਰ ਕੰਟਰੀ ਅਪਲਾਈ ਕਰ ਸਕਦਾ ਹੈ। ਸਿਰਫ ਇਹ ਹੈ ਕਿ ਡਾਕੂਮੈਂਟੇਸ਼ਨ ਦੇਖੋ, universities ਨੂੰ ਅ, ਇਸ ਚੀਜ਼ ਦੀ ਸ਼ੋਰਿਟੀ ਹੋਣੀ ਚਾਹੀਦੀ ਹੈ ਕਿ ਬੱਚੇ ਕੋਲ ਪ੍ਰੋਪਰ ਫੰਡਸ ਹੈਗੇ ਆ ਪੜ੍ਹਨ ਲਈ। ਉਹਨਾਂ ਨੂੰ ਇਹਦੇ ਨਾਲ ਨਹੀਂ ਹੈ ਕਿ ਕੋਈ ਐਗਰੀਕਲਚਰਿਸਟ ਹੈ ਜਾਂ ਕੋਈ ਬਿਜ਼ਨਸਮੈਨ ਹੈ। ਸੋ ਡਾਕੂਮੈਂਟੇਸ਼ਨ ਕੰਪਲੀਟ ਰੱਖੋ। ਜਿੰਨੀ ਡਾਕੂਮੈਂਟੇਸ਼ਨ ਤੁਸੀਂ ਕੰਪਲੀਟ ਰੱਖੋਗੇ, ਉਨਾ ਈਜ਼ੀ ਹੋ ਜਾਏਗਾ visa ਲੈਣਾ।
ਜੀ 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 ਠੀਕ ਹੈ। ਤਾਂ ਜਿਹੜੇ ਆਪਾਂ ਕਹਿ ਸਕਦੇ ਹਾਂ, ਜਿਹੜੇ ਗਵਰਨਮੈਂਟ EMPLOYEE, ਸਰਕਾਰੀ EMPLOYEE ਨੇ ਜਿਹੜੇ, ਉਹ ਆਪਣੇ ਬੱਚਿਆਂ ਦੀ ਪੂਰੇ ਪ੍ਰੋਸੀਜਰ ਨੂੰ ਸਹੀ ਢੰਗ ਨਾਲ ਫੰਡਸ ਉੱਪਰ ਫੋਕਸ ਕਰਦੇ ਹੋਏ ਆਈਟੀਆਰ ਦੇ ਨਾਲ ਨਾਲ ਹੋਰ ਕਿਹੜੀ ਗੱਲਾਂ ਦਾ ਧਿਆਨ ਰੱਖਣ?
ਦੇਖੋ, ਜਿਹੜਾ ਗਵਰਨਮੈਂਟ EMPLOYEE ਹੈ ਉਹਨਾਂ ਲਈ ਤਾਂ ਈਜ਼ੀ ਹੋ ਜਾਂਦਾ, because ਉਹਨਾਂ ਦੇ ਟੈਕਸ ਵੀ ਕੱਟ ਕੇ ਆਉਂਦੇ, ਉਹਨਾਂ ਦੀ ਆਈਟੀਆਰਸ, ਫਾਰਮ ਸੋਲਾਂ ਸਭ ਕੁਝ ਉਹਨਾਂ ਦੇ ਕੋਲ ਹੁੰਦਾ ਹੀ ਹੈ। ਪਲੱਸ ਉਹਨਾਂ ਦੀ ਜੋ ਜਿੱਥੇ ਉਹ ਜੌਬ ਕਰ ਰਹੇ ਆ, ਉੱਥੋਂ ਦੀ ਉਹ ਲੈਟਰ ਦੇ ਸਕਦੇ ਹੈ, ਠੀਕ ਹੈ। ਔਰ ਅਗਰ ਕੋਈ ਪੈਨਸ਼ਨਰ ਹੈ ਤਾਂ ਉਹਨਾਂ ਕੋਲ ਪੈਨਸ਼ਨ ਦੀ ਜਿਹੜੀ ਉਹਨਾਂ ਨੂੰ ਪੈਨਸ਼ਨ ਲੱਗਦੀ ਹੈ, ਉਹ ਜਿਸ ਅਕਾਊਂਟ 'ਚ ਆ ਰਹੀ ਹੈ, ਉਹਦੀ ਸਟੇਟਮੈਂਟ ਹੁੰਦੀ ਹੈ ਪੈਨਸ਼ਨਰ ਦੀ। ਸੋ ਕੋਈ ਪ੍ਰੋਬਲਮ ਨਹੀਂ ਹੈ। ਦੇਖੋ, ਜਿਹੜੇ ਜੌਬ ਦੇ ਵਿੱਚ ਆ, ਉਹਨਾਂ ਲਈ ਤਾਂ ਬਹੁਤ ਈਜ਼ੀ ਹੈ ਚੀਜ਼ਾਂ ਦਿਖਾਣੀਆਂ, ਕਿਉਂਕਿ ਇਨਕਮ ਪ੍ਰੋਪਰ ਗਵਰਨਮੈਂਟ ਨੂੰ ਟੈਕਸ ਭਰ ਕੇ ਹੀ ਉਹ ਗਵਰਨਮੈਂਟ ਉਹਨਾਂ ਦੇ ਅਕਾਊਂਟ ਦੇ ਵਿੱਚ ਆਉਂਦੀ ਹੈ। ਅਦਰ ਦੈਨ that, ਸਿਰਫ ਜਿਹੜਾ ਮੇਜਰ ਪ੍ਰੋਬਲਮ ਆ ਰਹੀ ਹੈ, ਉਹ ਬਿਜ਼ਨਸ ਵਾਲਿਆਂ ਨੂੰ ਆ ਰਹੀ ਹੈ ਜਾਂ ਐਗਰੀਕਲਚਰ ਵਾਲਿਆਂ ਨੂੰ ਆ ਰਹੀ ਹੈ, ਕਿਉਂਕਿ ਉਹ ਆਪਣਾ ਡਾਕੂਮੈਂਟ ਨਹੀਂ ਕੰਪਲੀਟ ਕਰ ਰਹੇ ਹੈ। ਜਿੱਦਾਂ ਕਿ ਮੈਂ ਦੱਸਿਆ, ਬਿਜ਼ਨਸ ਦੇ ਵਿੱਚ ਹੋ ਤਾਂ ਜੀਐਸ ਆਪਣਾ ਜੀਐਸਟੀ ਨੰਬਰ ਜ਼ਰੂਰ ਲਓ, ਆਈਟੀਆਰ ਜ਼ਰੂਰ ਫਾਈਲ ਕਰੋ ਪ੍ਰੋਪਰ। ਔਰ ਉਹ ਦੋ ਚਾਰ ਪੰਜ ਲੱਖ ਵਾਲੀਆਂ ਆਈਟੀਆਰਸ ਹੁਣ ਨਹੀਂ ਚੱਲਦੀਆਂ। ਆਈਟੀਆਰ ਘੱਟੋ ਘੱਟ ਛੇ ਸੱਤ ਲੱਖ ਅਬਵ ਹੋਵੇ। ਅਗਰ ਕੋਈ ਸਿੰਗਲ ਪੇਰੈਂਟ ਵੀ ਹੈ ਤਾਂ ਉਹਦੀ ਵੀ ਦਸ ਤੋਂ ਬਾਰਾਂ ਲੱਖ ਹੋਵੇ। ਅਗਰ ਦੋਨੋਂ ਹਸਬੈਂਡ ਵਾਈਫ ਅਰਨ ਕਰ ਰਹੇ ਆ ਤਾਂ ਦੋਨਾਂ ਦੀ ਐਟਲੀਸਟ ਛੇ ਛੇ ਸੱਤ ਸੱਤ ਲੱਖ ਹੋਵੇ ਕਿ ਮਿਲਾ ਕੇ ਬਾਰਾਂ ਤੇਰਾਂ ਲੱਖ ਰੁਪਏ ਇਨਕਮ ਹੋ ਜਾਏ।
ਜੀ ਜੀ ਠੀਕ ਹੈ, ਬਿਲਕੁਲ। ਤੇ ਮਨਪ੍ਰੀਤ ਜੀ, ਮੈਂ ਜ਼ਰੂਰ ਚਾਹੂੰਗੀ ਅਖੀਰ ਦੇ ਵਿੱਚ ਕੋਈ ਅਜਿਹੇ ਪੁਆਇੰਟ ਵੀ ਸਾਂਝੇ ਕਰਨਾ। ਤੁਹਾਡੇ ਕੋਲ ਤਾਂ ਢੇਰੋਂ ਸਟੂਡੈਂਟਸ ਆਉਂਦੇ ਨੇ, ਅਖੀਰ ਉਹ ਕਿੱਥੇ ਗਲਤੀਆਂ ਕਰਦੇ ਨੇ ਜਿਸ ਦੇ ਫੰਡਸ ਨੂੰ ਲੈ ਕੇ ਆਪਾਂ ਸਪੈਸ਼ਲੀ ਜਦ ਗੱਲ ਕਰਦੇ ਹਾਂ, ਜਿਸ ਦੇ ਨਾਲ ਰਿਫਿਊਜ਼ਲ ਦਾ ਕਾਰਨ ਵੀ ਬਣ ਜਾਂਦਾ ਹੈ, ਔਰ ਸਟੂਡੈਂਟ ਨੂੰ ਤੁਸੀਂ ਕਹਿਣਾ ਚਾਹੋਗੇ, ਹਾਲਾਂਕਿ ਤੁਸੀਂ ਡਿਟੇਲ ਵਿੱਚ ਅ, ਸਾਰਾ ਕੁਝ ਦੱਸਿਆ ਹੀ ਹੈ, ਪਰ ਫਿਰ ਵੀ ਕਿੱਥੇ ਬਹੁਤ ਜ਼ਿਆਦਾ ਮਿਸਟੇਕ ਰਹਿੰਦੀ ਹੈ ਕਿ ਜੋ ਅ, ਘੱਟ ਸਮੇਂ ਵਿੱਚ ਫਿਰ ਉਸ ਨੂੰ ਪੂਰਾ ਵੀ ਨਹੀਂ ਕੀਤਾ ਜਾ ਸਕਦਾ?
ਦੇਖੋ, ਮੇਨ ਪ੍ਰੋਬਲਮ ਇਹ ਹੈ ਕਿ ਪਹਿਲਾਂ ਜੋ ਸੀਗਾ ਕਿ ਤਿੰਨ ਮਹੀਨੇ ਪੁਰਾਣੇ ਫੰਡਸ ਹੈ ਜੀ, ਪੈਸੇ ਤੁਸੀਂ ਲੈ ਕੇ ਡਿਪੋਜ਼ਿਟ ਕਰਾ ਲਓ, ਤਿੰਨ ਮਹੀਨੇ ਪੁਰਾਣੇ ਹੋ ਗਏ ਫੰਡਸ, ਤੁਹਾਨੂੰ ਕੋਈ ਪੁੱਛੇਗਾ ਨਹੀਂ। ਹੁਣ ਉਹ ਚੀਜ਼ ਨਹੀਂ ਰਹੀ। ਅਗਰ ਤੁਸੀਂ ਇੱਕ ਸਾਲ ਪੁਰਾਣੇ ਫੰਡ ਵੀ ਤੁਹਾਡੇ ਅਕਾਊਂਟ ਦੇ ਵਿੱਚ ਹੈਗੇ ਆ ਤਾਂ ਵੀ universities ਉਹਦੇ ਤੇ ਕੁਐਸਚਨ ਕਰ ਸਕਦੀਆਂ ਕਿ ਅਗਰ ਤੁਹਾਡੀ ਇੱਕ ਸਾਲ ਪਹਿਲਾਂ ਇਨਕਮ ਦਸ ਲੱਖ ਸੀ ਔਰ ਤੁਸੀਂ ਅਕਾਊਂਟ ਦੇ ਵਿੱਚ ਤੀਹ ਲੱਖ ਰੁਪਇਆ ਪਵਾ ਲਿਆ, ਤਾਂ universities ਇਹ ਕੁਐਸਚਨ ਪੁੱਛਦੀਆਂ ਕਿ ਤੁਸੀਂ ਕਮਾ ਤਾਂ ਦਸ ਲੱਖ ਜਾਂ ਬਾਰਾਂ ਲੱਖ ਰਹੇ ਹੋ, ਤੁਹਾਡੇ ਅਕਾਊਂਟ 'ਚ ਤੀਹ ਲੱਖ ਰੁਪਇਆ ਕਿੱਥੋਂ ਆ ਗਿਆ? ਠੀਕ ਹੈ, ਤੋ ਮੈਂ ਇਹ ਕਹੂੰਗਾ ਕਿ ਕੋਈ ਵੀ ਅਗਰ ਰੀਸੈਂਟ ਡਿਪੋਜ਼ਿਟ ਆ ਰਿਹਾ ਤਾਂ ਉਹਦੇ ਪ੍ਰੋਪਰ ਡਾਕੂਮੈਂਟੇਸ਼ਨ ਦਿਖਾਓ। ਮੰਨ ਲਓ ਕਿਸੇ ਨੇ ਕੋਈ ਜ਼ਮੀਨ ਸੇਲ ਕੀਤੀ ਹੈ ਤਾਂ ਉਹਦੇ ਕੋਲ ਰਜਿਸਟਰੀ ਹੋਏਗੀ, ਬਾਇਰ ਦੇ ਅਕਾਊਂਟ 'ਚੋਂ ਸੈਲਰ ਦੇ ਅਕਾਊਂਟ 'ਚ ਪੈਸਾ ਆ ਰਿਹਾ ਹੋਏਗਾ, ਜਾਂ ਕਿਸੇ ਦਾ ਕੋਈ ਵੀ ਐਕਸ ਵਾਈ ਰੀਜ਼ਨ ਤੋਂ ਉਹਦੇ ਅਕਾਊਂਟ 'ਚ ਪੈਸੇ ਆਏ ਆ, ਕਿਸੇ ਨੇ ਫੋਰ ਐਗਜ਼ਾਮਪਲ ਆਪਣੇ ਮਿਊਚੁਅਲ ਫੰਡਸ ਵਿਡਰਾ ਕਰ ਲਏ ਨੇ, ਉਹਦੇ ਅਕਾਊਂਟ 'ਚ ਪੈਸਾ ਆਇਆ, ਜਾਂ ਉਹਨੇ ਜੀਪੀ ਫੰਡ ਵਿਡਰਾ ਕਰਵਾਇਆ ਸੀ, ਉਹ ਪੈਸਾ ਆਇਆ, ਤਾਂ ਉਹ ਪੂਰੀ ਵਿਡਰਾ ਲੈਟਰਸ ਜਿਹੜੀਆਂ ਗਵਰਨਮੈਂਟ ਦਿੰਦੀਆਂ ਨੇ, ਜਾਂ ਜਦੋਂ ਗਵਰਨਮੈਂਟ ਕਿਸੇ ਦੀ, ਸਾਡੇ ਕੋਲ ਕੇਸ ਆਉਂਦੇ ਆ ਜੀ ਸਾਡੀ ਲੈਂਡ ਐਕਵਾਇਰ ਹੋਈ ਸੀਗੀ, ਤਾਂ ਉਹ ਵੀ ਪ੍ਰੋਪਰ ਗਵਰਨਮੈਂਟ ਦੇ ਅਕਾਊਂਟ 'ਚੋਂ ਪੈਸਾ ਅਕਾਊਂਟ ਦੇ ਵਿੱਚ ਆਉਂਦਾ। ਪ੍ਰੋਪਰ ਡਾਕੂਮੈਂਟੇਸ਼ਨ ਸ਼ੋ ਕਰੋ, ਪੈਸਾ ਕਿੱਥੋਂ ਆਇਆ, ਕੋਈ ਪ੍ਰੋਬਲਮ ਨਹੀਂ ਆਏਗੀ।
ਜੀ, ਠੀਕ ਹੈ, ਬਿਲਕੁਲ। ਸੋ ਸਟੂਡੈਂਟਸ ਨੂੰ ਜ਼ਰੂਰ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਆਪਣੇ ਪੇਰੈਂਟਸ ਨੂੰ ਵੀ ਇਹ ਵੀਡੀਓ ਜ਼ਰੂਰ ਦਿਖਾਓ, ਕਿਉਂਕਿ ਫੰਡਸ ਨੂੰ ਲੈ ਕੇ ਤਿਆਰੀ ਤੁਹਾਡੇ ਪੇਰੈਂਟਸ ਨੇ ਹੀ ਕਰਨੀ ਹੈ ਤੇ ਉਹ ਪਹਿਲਾਂ ਤੋਂ ਹੀ ਆਪਣੀ ਪੂਰੀ ਤਿਆਰੀ ਨਾਲ ਨਾਲ ਜ਼ਰੂਰ ਰੱਖ ਸਕਣ। ਕੋਈ ਮਨ ਦੇ ਵਿੱਚ ਸਵਾਲ ਹੈ, Australia Study visa ਦੀ ਆਪਾਂ ਗੱਲ ਕਰ ਰਹੇ ਹਾਂ, ਚਾਹੇ ਕੋਰਸ ਨੂੰ ਲੈ ਕੇ ਹੈ ਜਾਂ ਕਾਲਜ ਯੂਨੀਵਰਸਿਟੀ ਦੀ ਚੋਣ ਨੂੰ ਲੈ ਕੇ ਹੈ, ਤਾਂ ਤੁਸੀਂ ਜਿਹੜਾ ਨੰਬਰ ਡਿਸਪਲੇ ਹੈ ਸਟੱਡੀ ਸਕੇਅਰ ਐਜੂਕੇਸ਼ਨ ਦਾ, ਇਸ ਦੇ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ। ਇਹਨਾਂ ਦੇ ਚੰਡੀਗੜ੍ਹ ਆਫਿਸ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਵੈਸੇ ਪੈਨ ਇੰਡੀਆ ਸਟੱਡੀ ਸਕੇਅਰ ਐਜੂਕੇਸ਼ਨ ਦੇ ਆਫਿਸ ਨੇ, ਜਲੰਧਰ ਤੇ ਲੁਧਿਆਣਾ ਵਿੱਚ ਵੀ ਆਫਿਸ ਹੈ। ਅਗਰ ਤੁਸੀਂ ਮਨਪ੍ਰੀਤ ਜੀ ਨੂੰ ਮਿਲਣਾ ਚਾਹੁੰਦੇ ਹੋ Australia Australia study visa ਦੇ ਉੱਪਰ ਖਾਸ ਜਾਣਕਾਰੀ ਲੈਣ ਦੇ ਲਈ, ਤਾਂ ਤੁਸੀਂ ਚੰਡੀਗੜ੍ਹ ਆਫਿਸ ਇਹਨਾਂ ਦੇ ਵਿਜ਼ਿਟ ਕਰ ਸਕਦੇ ਹੋ। ਐਡਰੈਸ ਵੀ ਜੋ ਹੈ ਮੈਂਸ਼ਨ ਕੀਤਾ ਹੋਇਆ ਹੈ ਸਕਰੀਨ ਦੇ ਉੱਪਰ। ਔਰ ਕੋਈ ਵੀ ਹੋਰ ਸਵਾਲ ਹੋਵੇ, ਤੁਸੀਂ ਕਮੈਂਟਸ ਦੇ ਜ਼ਰੀਏ ਵੀ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਬਹੁਤ ਬਹੁਤ thanks Manpreet ji, funds ਨੂੰ ਲੈ ਕੇ ਪੂਰੀ ਕਲੈਰਿਟੀ ਤੁਸੀਂ ਅੱਜ ਦੀ ਵੀਡੀਓ ਜ਼ਰੀਏ ਦਿੱਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you ma'am, thank you.